ਜੀ, ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਆ ਰਹੀ ਆ ਨਬਰਾਸਕਾ ਓਮਾਹਾ ਤੋਂ। US ਅਟਾਰਨੀ ਆਫਿਸ ਜਿਹੜੇ ਨਬਰਾਸਕਾ ਦੇ ਆ, ਉਹਨਾਂ ਨੇ ਕਿਹਾ ਵੀ ਪੰਜ ਜਾਣਿਆਂ ਨੂੰ ਕਸਟਡੀ ਦੇ ਵਿੱਚ, ਹਿਰਾਸਤ ਦੇ ਵਿੱਚ ਲੈ ਲਿਆ ਗਿਆ ਆ। ਕਾਰਨ ਕੀ ਆ ਵੀ ਉਹਨਾਂ ਦੇ ਦੁਆਰਾ ਹਿਊਮਨ ਟ੍ਰੈਫਿਕਿੰਗ, ਮਨੁੱਖੀ ਤਸਕਰੀ, ਨਸ਼ਾ ਤਸਕਰੀ ਤੇ ਸੈਕਸ ਟ੍ਰੈਫਿਕਿੰਗ ਦਾ ਜਿਹੜਾ ਰੈਕੇਟ ਆ, ਰਿੰਗ ਆ, ਉਹ ਚਲਾਇਆ ਜਾ ਰਿਹਾ ਸੀ। ਇਹ ਪੰਜ ਜਾਣੇ ਜਿਨ੍ਹਾਂ ਨੂੰ ਚਾਰਜ ਕੀਤਾ ਗਿਆ, ਜਿਨ੍ਹਾਂ ਚੋਂ ਇਹਨਾਂ ਨੇ ਚਾਰ ਜਣਿਆਂ ਨੂੰ ਕਸਟਡੀ 'ਚ ਲੈ ਲਿਆ ਹੈ, ਇਹ ਪੰਜੇ ਦੇ ਪੰਜੇ ਹੀ ਭਾਰਤੀ ਮੂਲ ਦੇ ਦੱਸੇ ਜਾਂਦੇ ਆ। ਕੇਤਨ ਕੈਂਟਾ ਕੁਮਾਰ ਚੌਧਰੀ, can Chaudhary, 36 ਸਾਲਾਂ, ਐਲਕਹੌਰਨ, ਨਿਊ ਇੰਗਲੈਂਡ। ਰਸ਼ਮੀ ਅਜੀਤ ਸਮਾਨੀ, ਫਾਲਗੁਨੀ ਸਮਾਨੀ, 42 ਸਾਲਾਂ ਦੀ, ਇਹ ਵੀ ਉੱਥੇ ਉਸੇ ਥਾਂ ਦੀ। ਅਮਿਤ ਪ੍ਰਹਲਾਦ ਬਾਈ ਚੌਧਰੀ, 32 ਸਾਲਾਂ ਦਾ, ਅਮਿਤ ਦੇ ਨਾਮ ਨਾਲ ਜਾਣਿਆ ਜਾਂਦਾ, ਓਮਾਹਾ ਤੋਂ। ਅਮਿਤ ਬਾਬੂ ਬਾਈ ਚੌਧਰੀ, ਮੈਟ ਕਰਕੇ ਜਾਣਿਆ ਜਾਂਦਾ, 33 ਸਾਲਾਂ ਦਾ, ਓਮਾਹਾ ਤੋਂ। ਮਹੇਸ਼ ਕੁਮਾਰ ਚੌਧਰੀ, ਮਹੇਸ਼ ਦੇ ਨਾਂ ਨਾਲ ਜਾਣਿਆ ਜਾਂਦਾ, 38 ਸਾਲਾਂ ਦਾ, ਨਾਰਥ ਫੋਕ, ਨਿਊ ਇੰਗਲੈਂਡ ਤੋਂ। ਇਹਨਾਂ ਸਾਰਿਆਂ ਨੂੰ ਜਿਹੜਾ ਉਹ ਚਾਰਜ ਕੀਤਾ ਗਿਆ ਹੈਗਾ ਆ। 14 ਤੋਂ ਵੱਧ ਥਾਵਾਂ ਦੇ ਉੱਤੇ ਇਹਨਾਂ ਦੇ ਹੋਟਲ ਮੋਟਲਸ ਦੇ ਉੱਤੇ ਇੱਕੋ ਟਾਈਮ ਦੇ ਉੱਤੇ ਹਰਜੋਤ ਸਿੰਘ ਜੀ ਛਾਪੇਮਾਰੀ ਜਿਹੜੀ ਉਹ ਕੀਤੀ ਗਈ। ਸੈਲੂਨਸ ਬ੍ਰੋ ਐਂਡ ਲੈਸ਼ ਕਰਕੇ ਇਹਨਾਂ ਨੇ ਬਣਾਏ ਹੋਏ ਸੀ। US ਅਟਾਰਨੀ ਆਫਿਸ ਨੇ ਦੱਸਿਆ ਵੀ 10 ਜਿਹੜੇ ਬੱਚੇ, ਚਿਲਡਰਨ, ਉਹਨਾਂ ਨੂੰ ਧੱਕੇ ਦੇ ਨਾਲ ਉੱਥੇ ਕੰਮ ਜਿਹੜਾ ਉਹ ਕਰਵਾਇਆ ਜਾ ਰਿਹਾ ਸੀ। ਇੱਕ ਹਿਸਾਬ ਦੇ ਨਾਲ ਬੰਧੂਆ ਮਜ਼ਦੂਰੀ ਸੀ। ਲਿਟਲ ਟੂ ਨੋ ਪੇ ਜਿਹੜੀ ਆ ਉਹ ਉਹਨਾਂ ਨੂੰ ਮਿਲ ਰਹੀ ਸੀ। ਇਹਨਾਂ 10 ਬੱਚਿਆਂ ਨੂੰ ਉੱਥੇ ਬਚਾਇਆ ਗਿਆ ਆ। ਇਸ ਤੋਂ ਇਲਾਵਾ 17 ਅਡਲਟ, 17 ਜਾਣੇ ਜਿਹੜੇ ਹੋਰ ਆ, ਉਹਨਾਂ ਨੂੰ ਰੈਸਕਿਊ ਜਿਹੜਾ ਆ ਇਹਨਾਂ ਨੇ ਕੀਤਾ ਹੈਗਾ ਆ। ਸੋ ਵਿਕਟਮਸ ਕਹਿੰਦੇ ਵੀ ਉਹਨਾਂ ਡਿਫੈਂਡੈਂਟਸ ਨੂੰ ਉੱਥੇ ਹੋਟਲ ਦੇ ਵਿੱਚ ਰਹਿਣ ਦੇ ਲਈ, ਲੇਬਰ ਦੇ ਲਈ ਐਕਸਪਲੋਇਟ ਕੀਤਾ ਜਿਹੜਾ ਉਹ ਜਾ ਰਿਹਾ ਸੀਗਾ। ਇੱਕ ਤੋਂ ਵੱਧ ਜਿਹੜੇ ਡਿਫੈਂਡੈਂਟ ਆ, ਉਹਨਾਂ ਨੂੰ ਸੈਕਸ ਟ੍ਰੈਫਿਕਿੰਗ ਦੇ ਵਿੱਚ ਇੰਗੇਜ ਹੋਣ ਦੇ ਵੀ ਜਿਹੜੇ ਚਾਰਜ ਆ ਉਹ ਲੱਗੇ ਆ। ਉਤੋਂ ਹਰਜੋਤ ਸਿੰਘ ਜੀ ਵੀ ਜਿਹੜੇ ਇਹਨਾਂ ਨੇ ਹੋਟਲ ਮੋਟਲਾਂ ਦੇ ਵਿੱਚ ਰੱਖੇ ਸੀ, ਉਹ ਇੰਨੇ ਕੁ ਮੰਦੇ ਜਿਹੜੇ ਉਹ ਹਾਲ ਸੀਗੇ, ਕਹਿੰਦੇ ਵੀ ਉਹਨਾਂ ਨੂੰ ਭੁੰਜੇ ਸੌਣਾ ਪੈਂਦਾ ਸੀਗਾ, ਕਾਕਰੋਚ ਹੀ ਕਾਕਰੋਚ ਸੀ, ਅਨਹੈਲਦੀ ਕੰਡੀਸ਼ਨਸ ਦੇ ਵਿੱਚ ਉੱਥੇ ਉਹਨਾਂ ਨੂੰ ਰੱਖਿਆ ਜਿਹੜਾ ਉਹ ਜਾ ਰਿਹਾ ਸੀ। ਇਹਨਾਂ ਦੇ ਵਿੱਚੋਂ ਲੱਗਦਾ ਕੋਈ ਪਟੇਲ ਦਾ ਵੀ ਸ਼ਾਇਦ ਰਿਸ਼ਤੇਦਾਰ ਹੋਵੇ, ਕਿਉਂਕਿ ਇਹਨਾਂ ਪੰਜਾਂ ਜਣਿਆਂ ਚੋਂ ਕਈਆਂ ਨੇ ਧੋਖੇ ਦੇ ਨਾਲ you visa obtain ਕਰਨ ਦੀ ਵੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਸੀ। ਮਨੀ ਲਾਂਡਰਿੰਗ ਦੇ ਵੀ ਚਾਰਜੇਸ ਇਹਨਾਂ ਦੇ ਉੱਤੇ ਲੱਗੇ ਆ। 5,65,000 ਤੋਂ ਵੱਧ ਜਿਹੜਾ ਕੈਸ਼ ਆ ਇਸ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਕੋਲੋਂ ਮਿਲਿਆ। ਇਲੀਗਲ ਡਰੱਗ ਟ੍ਰੈਫਿਕਿੰਗ ਜਿਹੜੀ ਆ ਉਹ ਵੀ ਇਹ ਕਰ ਰਹੇ ਸੀ। US ਦੇ ਅਟਾਰਨੀ ਲੈਸਲੀ ਵੁੱਡਸ ਨੇ ਜਿਹੜਾ ਉਹ ਕਿਹਾ ਵੀ ਇਸ ਤੋਂ ਜ਼ਿਆਦਾ ਘਿਨਾਉਣਾ ਕੰਮ ਹੋ ਹੀ ਨਹੀਂ ਸਕਦਾ ਵੀ ਤੁਸੀਂ ਦੂਜੇ ਹੋਰ ਮਨੁੱਖਾਂ ਨੂੰ ਤਸਕਰੀ ਦੇ ਵਿੱਚ ਜਿਹੜਾ ਉਹ ਵਰਤੋ, ਪ੍ਰੋਫਿਟ ਦੇ ਲਈ ਉਹਨਾਂ ਨੂੰ ਵਰਤੋ, ਪਲੈਜਰ ਦੇ ਲਈ ਵਰਤੋ, ਉਹਨਾਂ ਨੂੰ ਓਪਰੈਸ ਕਰਕੇ ਰੱਖੋ, ਬੰਧਕ ਬਣਾ ਕੇ ਰੱਖੋ, ਟਰੈਪ ਕਰਕੇ ਰੱਖੋ ਤੇ ਉਹਨਾਂ ਤੋਂ ਇੱਕ ਹਿਸਾਬ ਦੇ ਨਾਲ ਬੰਧੂਆ ਮਜ਼ਦੂਰੀ ਜਿਹੜੀ ਉਹ ਕਰਾਓ। ਉਹਨਾਂ ਨੇ ਕਿਹਾ ਵੀ ਜੇ ਇਸ ਤਰੀਕੇ ਦੇ ਦਰਿੰਦੇ ਇੱਥੇ ਰਹਿੰਦੇ ਆ ਤੇ ਇਹ ਸਾਡਾ ਫਰਜ਼ ਆ ਵੀ ਅਜਿਹੇ ਦਰਿੰਦਿਆਂ ਨੂੰ ਜਿਹੜਾ ਉਹ ਅਸੀਂ ਫੜੀਏ ਤੇ ਇਹਨਾਂ ਨੂੰ ਫਿਰ ਬਣਦੀ ਜਿਹੜੀ ਸਜ਼ਾ ਆ ਉਹ ਬਣਾਈ ਜਾਵੇ। ਲੋਕਲ ਲਾ ਐਨਫੋਰਸਮੈਂਟ, FBI ਤੇ ਹੋਰ ਜਿਹੜੀਆਂ ਏਜੰਸੀਜ਼ ਨੇ ਇਸ ਦੇ ਵਿੱਚ ਮਦਦ ਕਰਕੇ ਇਹਨਾਂ ਪੰਜਾਂ ਜਾਣਿਆਂ ਨੂੰ ਚਾਰਜ ਕੀਤਾ। ਚਾਰ ਜਾਣੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ, 10 ਬੱਚੇ, 17 ਜਿਹੜੇ ਅਡਲਟ ਆ ਉਹ ਇਹਨਾਂ ਦੇ ਚੁੰਗਲ ਦੇ ਵਿੱਚੋਂ ਜਿਹੜੇ ਉਹ ਫਸਾਏ ਹੈਗੇ ਆ। ਭਾਰਤੀਆਂ ਦੇ ਦੁਆਰਾ ਲਗਾਤਾਰ ਇਦਾਂ ਦੀਆਂ ਜਿਹੜੀਆਂ ਕਰਤੂਤਾਂ ਆ ਉਹ ਸਾਹਮਣੇ ਜਿਹੜੀਆਂ ਉਹ ਆ ਰਹੀਆਂ ਆ ਤੇ ਇਸ ਦਾ ਜਿਹੜਾ ਪਰਦਾਫਾਸ਼ ਨਬਰਾਸਕਾ ਦੇ ਵਿੱਚ ਜੋ ਇਹ ਰਿੰਗ, ਜੋ ਇਹ racket human trafficking, drug trafficking, sex trafficking, money laundering ਦਾ ਇਹਨਾਂ ਦੇ ਦੁਆਰਾ ਚਲਾਇਆ ਜਾ ਰਿਹਾ ਸੀ, ਉਹ ਇਸ ਟਾਈਮ ਸਾਹਮਣੇ ਆ। ਮੋਦੀ ਇੱਕ ਪਾਸੇ ਕਹਿੰਦਾ ਆ ਵੀ ਮੇਰਾ ਜਿਹੜਾ ਜੀ ਪ੍ਰਿਯ ਮਿੱਤਰ ਆ, ਅਮਰੀਕਾ ਦੇ ਨਾਲ ਸਾਡੀ ਯਾਰੀ ਇੰਨੀ ਆ, ਤੇ ਅਮਰੀਕਾ 'ਚ ਉਦੋਂ ਆ ਕੇ ਲੋਕ ਕਿੱਦਾਂ ਦੀਆਂ ਜਿਹੜੀਆਂ ਕਰਤੂਤਾਂ ਆ ਉਹ ਕਰ ਰਹੇ ਹੈਗੇ ਆ।